ਕਰਜ਼ੇ ਦੀ ਮਾਰ ਝੱਲ ਰਹੀ ਪੰਜਾਬ ਦੀ ਕਿਸਾਨੀ ਨੂੰ ਲੈ ਕੇ ਕੌਮੀ ਖੇਤੀਬਾੜੀ ਅਤੇ ਦਿਹਾਤੀ ਵਿਕਾਸ ਬੈਂਕ ਨਬਾਰਡ ਨੇ ਹੈਰਾਨ ਕਰ ਦੇਣ ਵਾਲੇ ਅੰਕੜੇ ਪੇਸ਼ ਕੀਤੇ ਨੇ। ਇਹਨਾਂ ਅੰਕੜਿਆਂ ਮੁਤਾਬਕ ਪੰਜਾਬ ਦੇ ਕਿਸਾਨਾਂ ਨੂੰ ਖੇਤੀਯੋਗ ਜ਼ਮੀਨ ਦੇ ਲਈ ਜਿੰਨਾ ਕਰਜ਼ਾ ਮਿਲ ਸਕਦਾ ਸੀ, ਉਸ ਤੋਂ ਕਈ ਗੁਣਾ ਵੱਧ ਕਰਜ਼ਾ ਕਿਸਾਨਾਂ ਨੂੰ ਦਿੱਤਾ ਗਿਆ। ਨਬਾਰਡ ਦੇ ਇਹਨਾਂ ਅੰਕੜਿਆਂ ਨੂੰ ਤੁਸੀਂ ਕੁਝ ਇਸ ਤਰੀਕੇ ਸਮਝ ਸਕਦੇ ਹੋ। ਪੰਜਾਬ ਦਾ ਖੇਤੀਯੋਗ ਕੁੱਲ ਰਕਬਾ ਅਠੱਤਰ ਦਸ਼ਮਲਵ ਸੱਤਰ ਲੱਖ ਹੈਕਟੇਅਰ ਬਣਦਾ ਏ, ਜਿਸ ਦੇ ਲਈ ਜ਼ਿਆਦਾ ਤੋਂ ਜ਼ਿਆਦਾ ਕਰਜ਼ੇ ਦੀ ਲਿਮਟ ਸੰਤਾਲੀ ਹਜ਼ਾਰ ਸੱਤ ਸੌ ਅੱਠ ਕਰੋੜ ਰੁਪਏ ਮਿੱਥੀ ਗਈ ਹੈ। ਪਰ ਪਿਛਲੇ ਵਿੱਤੀ ਸਾਲ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਦੌਰਾਨ ਪੰਜਾਬ ਦੇ ਕਿਸਾਨਾਂ ਨੂੰ ਚੁਹੱਤਰ ਹਜ਼ਾਰ ਤਰਾਨਵੇਂ ਕਰੋੜ ਰੁਪਏ ਕਰਜ਼ਾ ਦਿੱਤਾ ਗਿਆ, ਯਾਨੀ ਲਿਮਟ ਤੋਂ ਛੱਬੀ ਹਜ਼ਾਰ ਤਿੰਨ ਸੌ ਪਚਾਸੀ ਕਰੋੜ ਰੁਪਏ ਵਧੇਰੇ। ਇਹ ਰਕਮ ਪੰਜਾਬ ਦੇ ਕੁੱਲ ਖੇਤੀਯੋਗ ਰਕਬੇ ਦੇ ਬਦਲੇ ਦਿੱਤੇ ਜਾਣ ਵਾਲੇ ਕਰਜ਼ੇ ਤੋਂ ਪੈਂਤੀ ਫੀਸਦ ਵਧੇਰੇ ਬਣਦੀ ਹੈ। ਨਬਾਰਡ ਦੇ ਅਧਿਕਾਰੀਆਂ ਮੁਤਾਬਕ ਛੱਬੀ ਹਜ਼ਾਰ ਤਿੰਨ ਸੌ ਪਚਾਸੀ ਕਰੋੜ ਦਾ ਜੋ ਕਰਜ਼ਾ ਲਿਆ ਗਿਆ, ਉਹ ਗੈਰ ਖੇਤੀ ਕੰਮਾਂ ਦੇ ਲਈ ਇਸਤੇਮਾਲ ਕੀਤਾ ਗਿਆ ਤੇ ਇਹੀ ਕਿਸਾਨਾਂ ਸਿਰ ਚੜ੍ਹੇ ਕਰਜ਼ੇ ਦੀ ਇੱਕ ਵੱਡੀ ਵਜ੍ਹਾ ਬਣਿਆ। ਜ਼ਾਹਿਰ ਹੈ ਕਿ ਕਿਸਾਨ ਖੇਤੀ ਦੇ ਲਈ ਲਏ ਗਏ ਅਸਲ ਕਰਜ਼ੇ ਤੋਂ ਇਲਾਵਾ ਬਾਕੀ ਘਰੇਲੂ ਕੰਮਾਂ ਤੇ ਵਿਆਹ ਸ਼ਾਦੀਆਂ ਦੇ ਲਈ ਹੋਰ ਵਧੇਰੇ loan ਚੁੱਕਦੇ ਨੇ, ਜੋ ਬਾਅਦ ਵਿੱਚ ਉਹਨਾਂ ਲਈ ਉਤਾਰਨਾ ਮੁਸ਼ਕਿਲ ਹੋ ਜਾਂਦਾ ਏ।